ਹਾਂ, ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ।
ਹੈਲੋ।
ਹੈਲੋ, ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ।
ਪਾਪੇ ਦਾ ਪਾਪੇ ਨੂੰ ਸਰਟੀਫਿਕੇਟ ਪਾਪੇ ਨੂੰ ਫੜਾਇਆ ਸੀ ਤੁਸੀਂ ਸਰਟੀਫਿਕੇਟ?
ਉਹ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹਰੀ।
ਆ ਜਾ।
ਹਾਂ, ਹੈਲੋ।
ਹੈਲੋ।
ਹੈਲੋ, ਉਹ ਪਾ- ਪਾਪੇ ਦਾ ਜਾਤੀ ਸਰਟੀਫਿਕੇਟ ਪੁੱਛਣਾ ਸੀਗਾ, ਬਣਿਆ ਹੋਇਆ ਹੈਗਾ?
ਹਾਂ, ਕੌਣ ਬੋਲ ਦਾ ਜੀ?
ਮੈਂ ਲੋਹੜਾ ਬੋਲਦਾ, ਬਲਵੀਰ ਸਿੰਘ।
ਹੈਲੋ।
ਹੈਲੋ।
ਬੋਲਦਾ ਤਾਂ ਕੋਈ ਨਹੀਂ।
ਹੈਲੋ।
ਕੀ? ਕੌਣ ਬੋਲਦਾ?
ਨਹੀਂ।
ਹਾਂ।
ਤੇ ਉਹ ਕਹਿੰਦਾ ਦਾਦੇ ਦਾ ਨਹੀਂ ਜਾਂਦਾ, ਪਹਿਲਾਂ ਆ ਗਿਆ ਸੀ ਤੇ ਪਾਪਾ ਆ ਨਾ ਹੋਵੇ ਖਾਤੇ ਰੱਖ।
ਹੈਲੋ, ਮੈਂ ਤਾਂ ਲੋਹਗੜ੍ਹ ਤੋਂ ਬੋਲਦੇ।
ਹੈਲੋ। ਆ ਲੋਹਗੜ੍ਹ ਤੋਂ ਹੀ ਬੋਲਦਾ।
ਕਿੱਥੋਂ ਬੋਲਦੇ ਹੋ ਤੁਸੀਂ?
ਲੋਹਗੜ੍ਹੋਂ।
ਅੱਛਾ ਬਾਈ, ਸਤਿ ਸ੍ਰੀ ਅਕਾਲ ਆ।
ਸਤਿ ਸ੍ਰੀ ਅਕਾਲ। ਹੁਣ ਸੁਣਿਆ ਮੈਨੂੰ, ਮੈਂ ਕਦੋਂ ਦਾ ਬੋਲਦਾ ਵਾਂ।
ਮੈਂ ਤਾਂ ਤੇਰੀ ਆਵਾਜ਼ ਹੀ ਨਹੀਂ ਪਛਾਣ ਆਈ ਬਈ, ਹੁਣ ਠੀਕ ਆ ਤੂੰ?
ਆ ਜਾਣੀ ਆਈ ਆਵਾਜ਼। ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ।
ਕਿਵੇਂ ਲਾ ਲਿਆ ਫੋਨ?
ਉਹ ਪਾਪੇ ਦਾ ਜਾਤੀ ਸਰਟੀਫਿਕੇਟ ਬਾਰੇ ਪੁੱਛਦਾ ਮੈਂ ਤਾਂ, ਕਿਵੇਂ ਲਾ ਲਿਆ ਫੋਨ ਦਾ?
ਕਿਹਦਾ?
ਪਾਪੇ ਦਾ।
ਉਹ ਸਾਥੋਂ ਤਾਂ ਨਹੀਂ ਆ ਗਿਆ ਭਲਾ ਬੀਬੀ ਕਰਕੇ।
ਉਹ ਬੀਬੀ ਕਰਕੇ ਗਿਆ ਹੂੰ, ਪਤਾ ਤਾਂ ਹੋਊਗਾ ਵੀ ਜਾਤੀ ਸਰਟੀਫਿਕੇਟ ਬਣਿਆ ਹੋਇਆ ਘਰੇ, ਐ ਤਾਂ ਪਤਾ ਵੀ ਡਿਊਟੀ ਕਰੀ ਉਹਨੇ ਮਿਹਨਤ।
ਬੀਬੀ ਕਿਹਦਾ? ਆਪਣੀ ਜਿੰਦਰ ਦਾ?
ਉਹ ਪਾਪੇ ਦਾ।
ਹੈ?
ਉਹ ਹਰੀ ਗਾ ਹਰੀ ਸਿੰਘ ਦਾ ਪਾਪੇ ਦਾ।
ਪਾਪੇ ਦਾ ਜਾਤੀ ਸੱਟ ਬਣਿਆ ਹੋਇਆ। ਪਾਪੇ ਦਾ ਜਾਤੀ ਜਾਤੀ ਸਰਟੀਫਿਕੇਟ ਬਣਿਆ ਹੋਇਆ। ਉਹਦਾ ਪੱਖੋਂ ਭੋਗ ਤੇ ਗਿਆ ਤੇ ਬਹੂ ਮਰ ਗਈ ਹੋਈ।
ਉਹ ਗੱਬਾ ਪੁੱਛਦਾ ਤਾਂ ਮੈਂ ਜਾਤੀ ਸਰਟੀਫਿਕੇਟ ਆ।
ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ, ਇਹਨੂੰ ਪੁੱਛ ਕੇ ਦੱਸਦਾ।
ਤੇਰਾ ਜਾਤੀ ਸਰਟੀਫਿਕੇਟ ਬਣਿਆ ਹੋਇਆ?
ਆਹੋ, ਫਿਰ ਜੇ ਪਤਾ ਜੇ ਪਾਪਾ ਜੇ ਤਾਂ ਪਾਪਾ ਘਰੇ ਹੁੰਦਾ ਫਿਰ ਤਾਂ ਪਤਾ ਲੱਗ ਜਾਂਦਾ, ਇੰਨਾ ਸਾਨੂੰ ਨਹੀਂ ਨਾ ਪਤਾ ਉਹਦੇ ਕਾਗਜ਼ ਪੱਤਰਾਂ ਦਾ।
ਆ ਭੋਲੇ ਨਾਲ ਭੋਲੇ ਦਾ ਬਣਿਆ ਹੋਇਆ ਵਾ।
ਤੇਰਾ ਬਣਿਆ ਹੋਇਆ? ਤੇਰਾ ਬਣਿਆ? ਇਹ ਤਾਂ ਬਣਾਈ ਨਹੀਂ ਕਹਿੰਦਾ ਮੈਂ ਤਾਂ।
ਨਾ, ਇਹ ਕਹਿੰਦਾ ਮੈਂ ਤਾਂ ਬਣਾਇਆ ਨੀ ਜਾਤੀ ਸਰਟੀਫਿਕੇਟ, ਫਿਰ ਢਿੱਲੋਂ ਐਵੇਂ ਫਿਰੀ ਜਾਂਦਾ ਵਾ।
ਇਹ ਤਾਂ ਜ਼ਰੂਰੀ ਆ ਕਹਿੰਦਾ ਜਾਤੀ ਜਾਤੀ ਸਰਟੀਫਿਕੇਟ ਬਣਾਉਣਾ। ਲੈ ਗੱਲ ਕਰ ਲੈ। ਲੈ ਵੀ।
ਹੁਣ
ਮੈਂ ਤਾਂ ਸਮਝ ਹੀ ਨਹੀਂ ਆਉਂਦੀ ਵੀ ਇਹ ਬੋਲ ਕਿਵੇਂ ਬੋਲਿਆ।
ਨਾ ਸਮਝ ਨਹੀਂ ਆਉਂਦੀ ਤੈਨੂੰ।
ਹੈਲੋ।
ਹੈਲੋ।
ਹਾਂ, ਬਲਵੀਰ ਸਿੰਘ। ਹੈਲੋ।
ਹਾਂ, ਬਲਵੀਰ ਸਿੰਘ ਆ।
ਹਾਂ, ਕਿਵੇਂ ਆ? ਠੀਕ ਹੋ ਤੁਸੀਂ?
ਉਹ ਠੀਕ ਆ, ਤੇ ਮੈਨੂੰ ਪਾਪੇ ਦਾ ਜਾਤੀ ਸਰਟੀਫਿਕੇਟ, ਮੇਰੇ ਘਰੇ ਬੰਦੇ ਬੈਠੇ ਨੇ, ਉਹਨਾਂ ਨੂੰ ਗੱਲ ਦੱਸਣੀ ਆ, ਵਿਚਾਰੇ ਉਹਨੇ ਮੁੜਨਾ ਗਾ।
ਸਾਥੀ ਮੇਰੇ ਕੋਲ ਪੱਖੋਂ ਕਲਾਂ ਨੂੰ ਗਏ ਹੋਏ ਨੇ, ਹੱਥ ਨੂੰ ਮੁੜਨਗੇ।
ਨਾ ਭਾਈ, ਇੰਨੀ ਗੱਲ ਕਹਿ ਦੇ, ਪੱਖੋਂ ਕਲਾਂ ਨੂੰ ਗਏ ਹੋਏ ਨੇ ਬਸ। ਤੁਸੀਂ ਦੱਸ ਦਿਓ, ਜੇ ਤਾਂ ਬਣਿਆ ਤਾਂ ਦੱਸ ਦਿਓ, ਨਹੀਂ ਬਣਿਆ ਤਾਂ ਦੱਸ ਦਿਓ।
ਪੱਖੋਂ ਕਲਾਂ ਗਏ ਹੋਏ ਆ, ਹੱਥ ਨੂੰ ਮੁੜਨਗੇ।
ਉਹ ਤੇ ਤੁਹਾਨੂੰ ਹੁਣ ਤੁਹਾਨੂੰ ਤਾਂ ਪਤਾ ਹੀ ਹੋਊ ਕਿ ਪਾਪੇ ਦਾ ਜਾਤੀ ਸਰਟੀਫਿਕੇਟ ਹੋਰ ਕਿਸੇ ਪਰਿਵਾਰ ਦਾ ਬਣੇ ਹੋਊ ਤੇ ਬਿਨਾਂ ਜਾਤੀ ਸਰਟੀਫਿਕੇਟ ਤੋਂ ਤੁਰੇ ਫਿਰਦੇ ਹੋ ਹੈਂ।
ਮੈਨੂੰ ਨਾ ਪਤਾ ਨਹੀਂ।